ਲੁਧਿਆਣਾ ਵਿਖੇ ਜੰਮੂ ਕਟਰਾ ਹਾਈਵੇ ਦਾ ਜਿਹੜਾ ਅਠੱਤੀ ਕਿਲੋਮੀਟਰ ਦਾ ਹਿੱਸਾ ਲੰਘਣਾ ਹੈ, ਉਹਦੀ ਜਿਹੜੀ ਲੈਂਡ ਐਕੁਜੀਸ਼ਨ ਆ, ਉਹਦੇ ਲਈ ਲਗਭਗ ਪੂਰੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਕੁੱਲ ਤਿੰਨ ਸੌ ਨੜਿਨਵੇਂ ਕਿਲੋਮੀਟਰ, ਯਾਨੀ ਲਗਭਗ ਚਾਰ ਸੌ ਕਿਲੋਮੀਟਰ ਦਾ ਜਿਹੜਾ ਜੰਮੂ ਕਟਰਾ ਹਾਈਵੇ ਹੈ, ਉਹ ਸਟ੍ਰੈਚ ਪੰਜਾਬ ਦੇ ਵਿੱਚੋਂ ਦੀ ਹੋ ਕੇ ਲੰਘਣਾ, ਤੇ ਉਹਦੇ ਵਿੱਚੋਂ ਅਠੱਤੀ ਕਿਲੋਮੀਟਰ ਲੁਧਿਆਣੇ ਦੇ ਚੌਵੀ ਪਿੰਡਾਂ ਦੇ ਵਿੱਚੋਂ ਹੋ ਕੇ ਲੰਘਣਾ, ਤੇ ਲਗਭਗ ਸਾਰੇ ਜਿਹੜੀ ਲੈਂਡ ਐਕੁਜੀਸ਼ਨ ਹੈ ਚੌਵੀ ਪਿੰਡਾਂ ਦੇ ਵਿੱਚੋਂ ਹੋਣੀ ਸੀਗੀ, ਤੇ ਹੁਣ ਸਿਰਫ ਚਾਰ ਪਿੰਡ ਨੇ ਜਿਨ੍ਹਾਂ ਚੋਂ ਥੋੜੀ ਬਹੁਤੀ ਰਹਿੰਦੀ ਹੈ, ਜਿਹਦੇ ਵਿੱਚ ਛਪਾਰ, ਧੁਰਕੋਟ, ਬੱਲੋਵਾਲ ਤੇ ਰੰਗੂਵਾਲ। ਤੇ ਕੰਪਨਸੇਸ਼ਨ ਹੈ ਜਿਹੜੀ ਪੰਜਾਹ ਲੱਖ ਪਹਿਲਾਂ ਦਿੱਤੀ ਜਾ ਰਹੀ ਸੀ, ਫਿਰ ਕਈ ਕਿਸਾਨਾਂ ਨੇ ਅੱਸੀ ਲੱਖ ਮੰਗੀ, ਤੇ ਉਸ ਹਿਸਾਬ ਦੇ ਕਰਕੇ ਥੋੜਾ ਬਹੁਤ ਜਿਹੜਾ ਡਿਲੇ ਹੈ ਉਹ ਹੋ ਰਿਹਾ ਸੀ। ਲੇਕਿਨ ਹੁਣ ਹੈ ਕਿ ਲੱਗਦਾ ਪੂਰਨ ਤੌਰ ਤੇ ਇਹ ਜਿਹੜਾ ਕੰਮਕਾਰ ਹੈ ਉਹ ਹੁਣ ਚਾਲੂ ਹੋ ਜਾਵੇਗਾ। ਇਸ ਤੋਂ ਇਲਾਵਾ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜਾ ਹਾਈਵੇ ਹੈ, ਇਹ ਪੂਰਾ ਸਟ੍ਰੈਚ ਵੀਹ ਸੌ ਪੱਚੀ ਦਸੰਬਰ ਤੱਕ ਪੂਰਾ ਵੀ ਹੋ ਜਾਵੇਗਾ। ਤੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੰਮੂ ਕਟਰਾ ਹਾਈਵੇ ਜਿਹੜਾ ਉਹ ਬਣ ਜਾਣਾ, ਉਹ ਦਿੱਲੀ ਤੋਂ ਲੈ ਕੇ ਜੰਮੂ ਕਟਰਾ ਜਿਹੜਾ ਰੂਟ ਹੈ ਉਸ ਦੇ ਉੱਪਰ ਲੁਧਿਆਣਾ ਦਾ ਜਿਹੜਾ ਸਮਾਂ ਜੇ ਆਪਾਂ ਗੱਲ ਕਰੀਏ ਤੇ ਦਿੱਲੀ ਲੁਧਿਆਣਾ ਤਿੰਨ ਘੰਟੇ ਤੋਂ ਘੱਟ ਦਾ ਸਮਾਂ ਲੱਗੇਗਾ, ਢਾਈ ਤਿੰਨ ਘੰਟੇ, ਤੇ ਲੁਧਿਆਣਾ ਜੰਮੂ ਇਹ ਜਿਹੜਾ ਹੈ ਦੋ ਢਾਈ ਘੰਟੇ ਦੇ ਵਿੱਚ ਇਸ ਹਾਈਵੇ ਦੇ ਥਰੂ ਲੋਕੀ ਪੁੱਜ ਸਕਣਗੇ, ਤੇ ਅੰਮ੍ਰਿਤਸਰ ਹੋ ਸਕਦਾ ਡੇਢ ਘੰਟੇ ਦੇ ਵਿੱਚ ਹੀ ਲੋਕੀ ਇਸ ਹਾਈਵੇ ਦੇ ਰਾਹੀਂ ਪੁੱਜ ਸਕਣ। ਸੋ ਇਸ ਕਰਕੇ ਬਹੁਤ ਜ਼ਿਆਦਾ ਉਡੀਕ ਕੀਤੀ ਜਾ ਰਹੀ ਹੈ ਇਸ ਹਾਈਵੇ ਦੀ। ਜਿੱਦਾਂ ਕਿ ਆਪਾਂ ਨੂੰ ਪਤਾ ਹੈ, ਇਹ ਕੰਟਰੋਲਡ ਐਂਟਰੀ ਤੇ ਐਗਜ਼ਿਟ ਹਾਈਵੇ ਹੋਵੇਗਾ। ਜਿਹੜੀ ਐਂਟਰੀਆਂ ਨੇ ਉਹ ਦੂਰ ਹੋਣਗੀਆਂ, ਐਗਜ਼ਿਟ ਦੂਰ ਹੋਣਗੇ, ਤੇ ਜੇ ਕਿਸੇ ਨੇ ਐਗਜ਼ਿਟ ਕਰਨਾ ਹੈ ਤਾਂ ਉਹਦੇ ਲਈ ਸਪੈਸ਼ਲ ਜਿਹੜੀ ਲੇਨ ਹੈ ਖੱਬੇ ਪਾਸੇ, ਉੱਥੋਂ ਜਾ ਕੇ ਐਗਜ਼ਿਟ ਹੋਵੇਗਾ ਤਾਂ ਉੱਦਾਂ ਹੀ ਐਂਟਰੀ ਹੋਵੇਗੀ, ਤਾਂ ਕਿ ਜਿਹੜਾ ਟ੍ਰੈਫਿਕ ਚੱਲ ਰਿਹਾ ਉਸ ਦੀ ਸਪੀਡ ਤੇ ਕੋਈ ਵੀ ਵਾਧਾ ਨਾ ਪਵੇ ਤੇ ਲਗਾਤਾਰ ਸੌ, ਇੱਕ ਸੌ ਦਸ, ਇੱਕ ਸੌ ਵੀਹ ਦੀ ਸਪੀਡ ਚੱਲੀ ਜਾ ਸਕੇ। ਇੱਦਾਂ ਦਾ ਹਾਈਵੇ ਦਿੱਲੀ, ਨੋਇਡਾ, ਬੰਬੇ, ਪੂਨਾ ਤੇ ਬਣੇ ਨੇ, ਹੋਰ ਵੀ ਆਪਣਾ ਜੀਟੀ ਰੋਡ ਵੀ ਦਿੱਲੀ ਵਾਲਾ ਇਦਾਂ ਹੀ ਹੈ। ਲੇਕਿਨ ਉੱਥੇ ਪ੍ਰੋਬਲਮ ਇਹ ਆਉਂਦੀ ਹੈ ਕਿ ਸਾਰਾ ਕੁਝ ਰੋਡ ਦੇ ਉੱਪਰ ਹੀ, ਸਾਰੀ ਕਮਰਸ਼ੀਅਲ ਡਿਵੈਲਪਮੈਂਟਸ ਜਾਂ ਜਿਹੜੇ ਪਿੰਡ ਸ਼ਹਿਰ ਲੰਘਦੇ ਨੇ ਉਹਦੇ ਉੱਪਰ ਫਲਾਈਓਵਰ ਬਣ ਗਏ ਆ, ਪਰ ਜੋ ਪਿੰਡ ਤੇ ਸ਼ਹਿਰ ਵਸੇ ਨੇ ਉਹ ਸਾਈਡਾਂ ਤੇ ਨੇ, ਜਿਹਦੇ ਕਰਕੇ ਮੂਵਮੈਂਟ ਕਈ ਵਾਰ ਸਲੋ ਹੋ ਜਾਂਦੀ ਹੈ। ਕਿਉਂਕਿ ਇਹ ਜਿਹੜਾ ਹਾਈਵੇ ਹੈ ਕੁਝ ਤੌਰ ਤੇ ਐਲੀਵੇਟਿਡ ਹੋਵੇਗਾ, ਵਾਲਡ ਹੋਵੇਗਾ, ਦੁਬਾਰਾ ਫੈਂਸਸ ਹੋਣਗੀਆਂ, ਤੇ ਆਸ-ਪਾਸ ਜਿਹੜਾ ਕੋਈ ਵੀ ਐਂਟਰੀ ਨਹੀਂ ਹੋਵੇਗੀ, ਐਗਜ਼ਿਟ ਨਹੀਂ ਹੋਵੇਗਾ, ਤੇ ਜਿਹੜੇ ਪਿੰਡਾਂ ਚੋਂ ਲੰਘਣਾ ਉੱਥੇ ਬਹੁਤੀ ਆਬਾਦੀ ਜਿਹੜੀ ਹੈ, ਕਮਰਸ਼ੀਅਲ ਐਕਟੀਵਿਟੀ ਉਹਨਾਂ ਦੇ ਨੇੜੇ ਤੇੜੇ ਨਹੀਂ ਹੁੰਦੀ ਹੈ। ਹਾਲਾਂਕਿ ਐਗਜ਼ਿਟ ਪੁਆਇੰਟਸ ਤੇ ਐਂਟਰੀ ਪੁਆਇੰਟਸ ਤੇ ਰੈਸਟ ਰੂਮਸ ਜਾਂ ਖਾਣ ਪੀਣ ਦੇ ਪ੍ਰਬੰਧ ਨੇ ਜਿਹੜੇ, ਉਹ ਜ਼ਰੂਰ ਉਚੇਚੇ ਤੌਰ ਤੇ ਕੀਤੇ ਜਾਣਗੇ। ਤੇ ਉਮੀਦ ਕੀਤੀ ਜਾ ਰਹੀ ਹੈ ਕਿ ਦਿੱਲੀ ਨੋਇਡਾ ਦਾ ਜਿਹੜਾ ਨੋਇਡਾ ਆਗਰਾ ਐਕਸਪ੍ਰੈਸਵੇ ਆ, ਉਸ ਤੋਂ ਵੀ ਵਧੀਆ ਜਿਹੜਾ ਹੈ ਇਹ ਬਣਾਇਆ ਜਾਵੇਗਾ ਤੇ ਰੋਡ ਦੇ ਵਿੱਚ ਕੁਝ ਬਿਹਤਰੀ ਕੀਤੀ ਜਾਵੇਗੀ, ਕਿਉਂਕਿ ਕਈ ਵਾਰ ਜਿਹੜੀ ਸੀਮੈਂਟਡ ਰੋਡ ਹੁੰਦੀ ਹੈ ਉਹ ਗੱਡੀ ਦੇ ਟਾਇਰਾਂ ਲਈ ਨਹੀਂ ਸਹੀ ਹੁੰਦੀ। ਤਾਂ ਉਮੀਦ ਕਰਦੇ ਹਾਂ ਕਿ ਜਿਹੜੀ ਬਿਹਤਰੀ ਹੈ ਉਹ ਕਰਕੇ ਹੀ ਬਣਾਇਆ ਜਾ ਰਿਹਾ ਹੈ। ਤੇ ਉਡੀਕ ਕਰ ਰਹੇ ਨੇ ਕਾਫੀ ਲੋਕੀ ਇਸ ਐਕਸਪ੍ਰੈਸਵੇ ਦੀ, ਖਾਸ ਕਰਕੇ ਲੁਧਿਆਣਾ ਦੇ ਵਪਾਰੀ ਤੇ ਜਿਹੜੇ ਲੋਕੀ ਲੁਧਿਆਣਾ ਦਿੱਲੀ ਟਰੈਵਲ ਕਰਦੇ ਨੇ, ਲੁਧਿਆਣਾ ਜੰਮੂ ਜਾਂਦੇ ਨੇ, ਅੰਮ੍ਰਿਤਸਰ ਜਾਂਦੇ ਨੇ। ਸੋ ਜਿਹੜਾ ਪੰਜ ਘੰਟੇ ਦਾ ਦਿੱਲੀ ਦਾ ਸਫ਼ਰ ਅੱਜ ਕੱਲ੍ਹ ਜਿਹੜੇ ਸੱਤ ਘੰਟੇ, ਕਿਉਂਕਿ ਜਿਹੜਾ ਸ਼ੰਭੂ ਬਾਰਡਰ ਤੇ ਕਿਸਾਨਾਂ ਦਾ ਲੱਗਿਆ ਹੋਇਆ ਮੋਰਚਾ, ਧਰਨਾ ਜਿਹੜਾ ਲੱਗਿਆ, ਉਹਦੇ ਕਰਕੇ ਥੋੜ੍ਹਾ ਦੋ ਘੰਟੇ ਐਕਸਟਰਾ ਲੱਗ ਰਹੇ ਨੇ। ਉਹ ਜਿਹੜਾ ਅੱਜ ਦੀ ਡੇਟ ਸੱਤ ਘੰਟੇ ਲੱਗ ਰਹੇ ਨੇ, ਉਮੀਦ ਕਰਦੇ ਹਾਂ ਉਹ ਤਿੰਨ ਘੰਟੇ ਤੋਂ ਥੱਲੇ ਆ ਜਾਵੇਗਾ। ਸਾਲ ਦੋ ਸਾਲ ਦੇ ਅੰਦਰ ਇਹ ਤੋਹਫਾ ਜਿਹੜਾ ਹੈ ਲੋਕਾਂ ਨੂੰ ਮਿਲ ਸਕਦਾ ਹੈ। Ludhiana Post ਲਈ ਮਨੀਸ਼ ਸਿੰਘ, ਧੰਨਵਾਦ।